ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸੁਖਜੀਤ ਮਾਨ। ਅੱਜ ਤੁਹਾਨੂੰ ਇੱਕ ਹੋਰ ਜਰਸੀ ਐਸਏਜੀ ਕੰਪਨੀ ਵਾਲਾ ਬੁੱਲ ਮਿਗ ਦਿਖਾ ਰਿਹਾ, ਜਿਹਦਾ ਅੰਕਾਂ 'ਚ ਨੰਬਰ ਹੈਗਾ 40138। ਤੇ ਜਿਹਦੇ 'ਚ ਲਾਈਨਾਂ ਦੀ ਗੱਲ ਕਰੀਏ, ਵੀਜੇ ਲਿੰਕ, ਡੀਜੇ ਜੈਸਨ ਤੇ ਡੀਜੇ ਫਰਗਾਸ। ਇਹਦਾ ਜਨਮ ਹੈਗਾ 2014 ਦਾ, 10,677 ਮਿਲਕ ਰਿਕਾਰਡ ਆ, 5.26 ਮਿਲਕ ਫੈਟ ਆ ਜੀ। ਇੰਪੋਰਟਡ ਬੁੱਲ ਹੈ। ਤੇ ਜੇ ਇਸ ਬੁੱਲ ਦੀ ਤੁਹਾਡੇ ਕੋਲੇ ਵੱਛੀ ਹੈ, ਉਹਨੂੰ ਤੁਸੀਂ ਕਿਹੜਾ ਸੀਮਨ ਯੂਜ਼ ਕਰ ਸਕਦੇ ਹੋ? ABS company ਦਾ ਆਪਾਂ ਨੀਚੇ ਜਿੱਗ ਦਿਖਾਇਆ ਸੀ, ਉਸ ਤੋਂ ਬਾਅਦ ਤੁਸੀਂ ਟ੍ਰੈਂਟ ਦਾ ਸੀਮਨ ਯੂਜ਼ ਕਰ ਸਕਦੇ ਹੋ ਉਸ ਨੂੰ। ਉਸ ਤੋਂ ਬਾਅਦ ਤੀਸਰੇ ਨੰਬਰ ਤੇ ਆਉਂਦਾ ਬਿਗ ਸ਼ਾਟ। ABS company ਵਾਲਾ ਬਿਗ ਸ਼ਾਟ ਦਾ ਸੀਮਨ ਵੀ ਯੂਜ਼ ਕਰ ਸਕਦੇ ਹੋ ਇਸ ਬੁੱਲ ਦੀ ਵੱਛੀ ਨੂੰ। ਇਹ ਤਿੰਨੇ ਬੁੱਲ ਇੰਪੋਰਟਡ ਬੁੱਲ ਆ ਜਿਹੜੇ ਤੁਹਾਨੂੰ ਦਿਖਾਏ ਆਪਾਂ, ਜਿੱਗ, ਟ੍ਰੈਂਟ ਤੇ ਬਿਗ ਸ਼ਾਟ। ਇਹਨਾਂ ਦੇ ਸੈਕਸਡ ਸੀਮਨ ਵੀ ਆਉਂਦੇ ਆ ਤੇ ਕਮਰਸ਼ੀਅਲ ਸੀਮਨ ਵੀ ਆਉਂਦੇ ਆ। 40138 ਬੁੱਲ ਦਾ ਵੀ ਕਮਰਸ਼ੀਅਲ ਸੀਮਨ ਵੀ ਆਉਂਦਾ ਤੇ ਸੈਕਸਡ ਸੀਮਨ ਵੀ ਆਉਂਦਾ। ਕੰਪਨੀ ਦੇ ਅਕੋਰਡਿੰਗ ਜਿਹੜੇ ਬੁੱਲ ਨਹੀਂ ਯੂਜ਼ ਕਰਨੇ, ਉਹ ਤੁਹਾਨੂੰ ਆਪਾਂ ਦੱਸ ਰਹੇ ਹਾਂ। 40145, 40147 ਹਿਲਕੈਟ, 40151 ਵੈਗਾ, 50063 ਮਸਟੈਂਗ, 50069, 50072, 50073, 50075 ਤੇ 50143, 40143, 40141 ਤੇ 40142, 40152 ਡੈਂਸਿਸ ਬੁੱਲ। ਇਹ ਤੁਸੀਂ ਬੁੱਲ ਨਹੀਂ ਯੂਜ਼ ਕਰਨੇ। ਕੰਪਨੀ ਦੇ ਅਕੋਰਡਿੰਗ ਇਹ ਬੁੱਲਾਂ ਦੀ ਮਨਾਹੀ ਕੀਤੀ ਗਈ ਹੈ। ਤੇ ਜੇ ਤੁਸੀਂ ਇਹਨਾਂ ਨੂੰ ਛੱਡ ਕੇ ਐਸਏਜੀ ਕੰਪਨੀ ਦੇ ਹੋਰ ਬੁੱਲ ਯੂਜ਼ ਕਰਨਾ ਚਾਹੁੰਦੇ ਆ, ABS ਦੇ ਬੁੱਲ ਹੋਰ ਯੂਜ਼ ਕਰਨਾ ਚਾਹੁੰਦੇ ਆ, ਕਿਸੇ ਹੋਰ ਕੰਪਨੀ ਜਿਵੇਂ ਵਰਲਡ ਵਾਰ ਸੈਰ ਹੋ ਗਿਆ, ST genetics ਹੋ ਗਿਆ, ਹੋਰ ਵੀ ਕਿਸੇ ਕੰਪਨੀ ਦਾ ਤੁਸੀਂ ਬੁੱਲ ਇਹਨਾਂ ਨੂੰ ਛੱਡ ਕੇ ਯੂਜ਼ ਕਰਨਾ ਚਾਹੁੰਦੇ ਆ ਤਾਂ ਕਰ ਸਕਦੇ ਹੋ। 40138 ਦੀਆਂ ਜਿਹੜੀਆਂ ਵੈੜਾਂ ਆਪਣੇ ਫੀਲਡ ਵਿੱਚ ਆਈਆਂ, ਬਹੁਤ ਚੰਗੇ ਦੁੱਧ ਤੇ ਆ ਤੇ ਆਪਾਂ ਤੁਹਾਨੂੰ ਤਾਂ ਕਰਕੇ ਇਹ ਵਰਤਣ ਲਈ ਕਿਹਾ। ਆਪਣੇ ਕੋਲੇ ਇਸ ਬੁੱਲ ਦੀਆਂ ਵੈੜਾਂ ਦੂਸਰਾ ਦੂਸਰਾ ਸੂਆ ਸੂ ਚੁੱਕੀਆਂ, ਬਹੁਤ ਸਾਰੀਆਂ ਵੈੜਾਂ ਆਪਣੇ ਫੀਲਡ ਵਿੱਚ ਹੈਗੀਆਂ। ਹਜੇ ਵੀ ਆਪਾਂ ਉਸ ਦਾ ਸੀਮਨ ਯੂਜ਼ ਕਰ ਰਹੇ ਹਾਂ, ਸੈਕਸਡ ਸੀਮਨ ਵੀ ਲਾ ਰਹੇ ਹਾਂ ਤੇ ਕਮਰਸ਼ੀਅਲ ਸੀਮਨ ਵੀ ਆਪਣੇ ਕੋਲੇ ਹੈਗਾ। ਨਾਰਮਲ ਰੇਟ ਆ ਸੀਮਨ ਦਾ ਜੀ ਤੇ ਤੁਸੀਂ ਵਰਤ ਸਕਦੇ ਹੋ। ਇਹ ਤੁਹਾਨੂੰ ਜਾਣਕਾਰੀ ਕਿਵੇਂ ਲੱਗੀ, ਵੀਡੀਓ 'ਚ ਵੱਧ ਤੋਂ ਵੱਧ ਤੁਸੀਂ ਕਮੈਂਟ ਕਰ ਦਿਓ। ਜੇ ਤੁਸੀਂ ਕਿਸੇ ਹੋਰ ਬੁੱਲ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਆ, ਆਪਾਂ ਨੂੰ ਇਸ ਪੋਸਟ ਤੇ ਕਮੈਂਟ ਕਰ ਦਿਓ ਤੇ ਆਪਾਂ ਤੁਹਾਡਾ ਰਿਪਲਾਈ ਕਰਾਂਗੇ। ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਨੂੰ ਕਰ ਲਓ ਫੋਲੋ ਜੀ। ਮਿਲਦੇ ਆਂ ਇੱਦਾਂ ਦੀ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।